ਮੈਂ ਹੱਸ ਰਿਹਾ ਸੀ, ਮੈਂ ਕਿਹਾ ਦੇਖ ਕਿੱਦਾਂ ਸ਼ੈਤਾਨੀਆਂ ਕਰ ਰਿਹਾ ਹੈ। ਜਦੋਂ ਘਰ ਬੈਠੇ ਆਪਾਂ ਸੋਚਦੇ ਹਾਂ ਯਾਰ ਦੋਸਤ ਸੀਗਾ। ਤੇ ਕੈਨੇਡਾ ਅਸੀਂ ਜਦੋਂ ਜਾਂਦੇ ਸੀਗੇ ਕਬੱਡੀ ਦੇ ਗਰਾਊਂਡ ਦੇ ਵਿੱਚ, ਇਹਨਾਂ ਨੇ ਕਬੱਡੀ ਵੀ ਖੇਡੀ ਆ। ਮੈਂ ਉਸ ਮੈਚ ਦੇ ਵਿੱਚ ਬਹਿ ਕੇ ਦੇਖਦਾ ਰਿਹਾ ਕਬੱਡੀ ਇਹਨਾਂ ਦੀ। ਉਸ ਤੋਂ ਬਾਅਦ ਅਸੀਂ ਇਹਨਾਂ ਦੀ ਬਾਡੀ ਵੀ ਦੇਖਦੇ ਸੀ, ਭਾਜੀ ਦਿਖਾਓ ਯਾਰ। ਇੱਕ ਇਹ ਹਿੰਦੁਸਤਾਨ ਦਾ ਹੀਰਾ ਸੀਗਾ ਭਾਜੀ, ਅਜੇ ਇਹਨੇ ਤਾਂ ਪੂਰਾ ਵਰਲਡ ਫੇਮਸ ਹੋਣਾ ਸੀਗਾ।
ਦੇਖਦੇ ਪੰਜਾਬ ਨੂੰ ਨਜ਼ਰ ਲੱਗ ਰਹੀ ਹੈ ਕੁਛ?
ਲੱਗ ਚੁੱਕੀ, ਹੋਰ ਕੀ ਲੱਗਣੀ ਭਾਜੀ, ਇਸ ਤੋਂ ਉੱਤੇ ਕੀ ਹੋਣਾ? ਇਹ ਤਾਂ ਯਾਰ ਕੋਈ ਕੋਈ ਮਿਹਰ ਕਰੇ ਸੱਚੇ ਪਾਤਸ਼ਾਹ, ਅਕਾਲ ਪੁਰਖ ਉਹ ਕਰ ਸਕਦਾ ਜੀ। ਬਸ ਇਹਨਾਂ ਲੋਕੀ ਜਿਹੜੇ ਗਏ ਆ ਨਾ ਮੁੰਡੇ ਹੁਣ, ਆ ਜਿਹੜੇ ਆਪਣੇ ਐਕਟਰ ਭੱਲਾ ਸਾਹਿਬ ਹੋ ਗਏ ਜਾਂ ਇਹ ਜਵੰਦਾ ਵੀਰ, ਘੁੰਮਣ ਵੀਰ, ਇਹ ਤਾਂ ਆਈਡਲ ਸੀ ਭਾਜੀ। ਇਹਨਾਂ ਨੂੰ ਦੇਖਦੇ ਲੋਕ ਬਾਡੀਆਂ ਬਣਾ ਰਹੇ ਆ, ਲੋਕੀ ਡਰੈਸਅਪ ਕਿੱਦਾਂ ਕਰਨਾ ਪ੍ਰੋਪਰ ਡੀਸੈਂਟ, ਕੋਈ ਫੁਕਰਾਪੰਥੀ ਨਹੀਂ ਸੀ ਭਾਜੀ ਇਹਨਾਂ ਦੇ ਡਰੈਸਅਪ ਵਿੱਚ। ਤੇ ਆ ਬਾਡੀਆਂ ਬਣਾਉਣੀਆਂ, ਹਾਂਜੀ, ਗਾਣਾ ਸਿੱਖਣਾ, ਚੰਗੇ ਗਾਣੇ ਗਾਣੇ, ਸੱਭਿਆਚਾਰ, ਕਿਉਂਕਿ ਆਪਣਾ ਗੁਰੂ ਪੀਰਾਂ ਦੀ ਧਰਤੀ ਹੈ ਨਾ, ਮਾਤਾਵਾਂ ਦੀ ਧਰਤੀ, ਇੱਥੇ ਅਸ਼ਲੀਲ ਨਹੀਂ ਚੱਲ ਸਕਦਾ ਕੰਮ। ਚੱਲ ਜੂਗਾ ਥੋੜ੍ਹੇ ਦਿਨ, ਫਿਰ ਉੱਥੇ ਲੈ ਕੇ ਆਊਗਾ ਤੁਹਾਨੂੰ, ਉਹ ਦੇਖ ਰਿਹਾ ਸਾਰਾ ਕੁਝ ਉੱਪਰ। ਸੋ ਅਜੇ ਵੀ ਸਮਝੋ ਤੁਸੀਂ, ਮੈਂ ਕਹਿੰਦਾ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਚੰਗੇ ਕੰਮ ਕਰੋ ਔਰ ਨਸ਼ਿਆਂ ਤੋਂ ਦੂਰ ਰਹੋ ਔਰ ਇਸ ਤਰ੍ਹਾਂ ਸਰੀਰ ਬਣਾਓ ਔਰ ਚੰਗੇ ਕੰਮ ਕਰੋ ਮੇਰਾ ਵੀਰ, ਜ਼ਿੰਦਗੀ ਬਹੁਤ ਛੋਟੀ ਹੈ। ਬਸ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਸੇਵਾ ਕਰੋ, ਇਕੱਠੇ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਛੋਟੀ ਜਿਹੀ ਲਾਈਫ ਹੈ। ਕੋਸ਼ਿਸ਼ ਕਰੋ ਵੀ ਆਪਣੇ ਬੱਚਿਆਂ ਨਾਲ, ਆਪਣੇ ਭੈਣ ਭਰਾਵਾਂ ਬਿਤਾਈ ਜਾਵੇ।
ਪੂਰਾ ਸ਼ਹਿਰ, ਪੂਰਾ ਪਰਿਵਾਰ।